ਕਿਉਂਕਿ ਇੱਕ ਜੀਭ ਐਸੀ ਆ ਵੀ ਜਿਹੜੀ 3 ਇੰਚ ਦੀ ਜੀਭ 30 ਸਾਲ ਉਮਰ ਘਟਾ ਦਿੰਦੀ ਹੈ ਬੰਦੇ ਦੀ, ਜੇ ਤੇ ਕੰਟਰੋਲ ਕਰ ਲਓ 30 ਸਾਲ ਉਮਰ ਵਧਾ ਦਿੰਦੀ ਹੈ।
ਮੈਂ ਤਾਂ ਜੀ ਬਾਇਆ ਜੀਆਂ ਦਾ ਚਾਹੇ ਕਾੜੇ ਦਾ ਬਹੁਤ ਧੰਨਵਾਦ ਕਰਦਾ। ਮੈਂ ਸਾਹ ਚੜ੍ਹਦਾ ਸੀ, ਬੜਾ ਤੁਰਿਆ ਨਹੀਂ ਜਾਂਦਾ ਸੀਗਾ, ਛੱਡ ਪੈ ਤੀ ਮੈਨੂੰ। ਹੁਣ ਵੀ ਕਹਿੰਦੇ ਮੈਂ ਅੱਜ ਤਾਂ ਫਿਰ ਮੈਂ ਆ ਗਿਆ ਦੀ ਨਹੀਂ, ਸਾਰਾ ਕਾੜਾ, ਕੋਈ ਦਵਾਈ ਨਹੀਂ ਖਾਂਦਾ ਜੀ ਉਹਨਾਂ ਦੀ ਮੈਂ ਇਸ ਟਾਈਮ।
ਹੁਣ ਆ ਬਾਪੂ ਦੀ ਕੰਡੀਸ਼ਨ ਸੀ, ਬਾਪੂ ਉਰੇ ਆਈ। ਇਹ ਬਾਪੂ ਵੈਦ ਆਗਾ ਧੂਰੀ ਤੋਂ, ਹਕੀਮ ਨੇ ਵੀ।
ਅੱਛਾ।
ਇਹਨਾਂ ਨੂੰ ਵੀ ਕੀ ਸੀਗਾ, ਇਹਨਾਂ ਦੇ ਸਟੰਟ ਪਏ ਵੀ ਹੋਏ ਆ, ਹੋਰ ਸਟੰਟ ਪਾਉਣ ਨੂੰ ਕਹਿੰਦੇ ਸੀ ਵੀ ਦੋ ਸਟੰਟ ਹੋਰ ਪਾਓ ਜੀ ਹੁਣ।
ਅੱਛਾ।
ਸਟੰਟ ਕੋਈ ਹੱਲ ਨਹੀਂ ਹੈਗਾ। ਲੋਕ 14-14 ਸਟੰਟ ਵਾਲੇ ਵੀ ਇੱਥੇ ਬੈਠੇ ਆ, ਸਰਜਰੀ ਕੀਤੇ ਹੋਏ ਵੀ ਬੈਠੇ ਆ, ਸਰਜਰੀ ਕਰਤੀ, ਚਾਰ ਸਟੰਟ ਪੈ ਗਏ, ਫਿਰ ਵੀ ਉਹ ਇੱਥੇ ਹੀ ਬੈਠੇ ਆ। ਸਭ ਤੋਂ ਵੱਡੀ ਗੱਲ ਆ, ਜਿੰਨਾ ਚਿਰ ਬੰਦਾ ਡਾਈਟ ਚਾਰਟ ਤੇ ਨਹੀਂ ਚੱਲਦਾ, ਪਰਹੇਜ਼ ਨਹੀਂ ਕਰਦਾ, ਉਹ ਠੀਕ ਨਹੀਂ ਹੋ ਸਕਦਾ। ਮੈਂ ਵੀਡੀਓ 'ਚ ਵੀ ਕਹਿਣਾ, ਜੇ ਪਰਹੇਜ਼ ਨਹੀਂ ਕਰ ਸਕਦੇ ਸਾਡੇ ਕੋਲੇ ਨਾ ਆਵੋ, ਤੁਹਾਡਾ ਪੈਸਾ ਖਰਾਬ ਹੋਊਗਾ, ਸਾਡਾ ਸਮਾਂ ਖਰਾਬ ਹੋਊਗਾ।
ਕਿਉਂਕਿ
ਦੇਖਿਆ ਤੁਸੀਂ ਅੰਦਰ ਗਏ ਸੀ, ਇੱਕ ਜੀਐਮਐਸ ਡਾਕਟਰ ਨੇ, ਉਹਨਾਂ ਦਾ 50 ਸਾਲ ਦਾ ਆਯੁਰਵੈਦਿਕ ਤੇ ਤਜਰਬਾ। ਉਹ ਆਯੁਰਵੈਦਿਕ ਦੇ ਮੈਡੀਕਲ ਅਫਸਰ ਰਹੇ ਨੇ ਐਸਐਨ ਹਸਪੀਟਲ ਗੁਰੂਕੁਲ ਕਾਂਗਰੀ ਹਰਿਦੁਆਰ 'ਚ। ਇੱਕ ਉਹ ਜਿਹੜਾ ਦੂਜਾ ਡਾਕਟਰ ਉਹ ਬੀਐਮਐਸ ਹੈ, ਰਾਜਹੰਸ। ਪਹਿਲਾਂ ਡਾਕਟਰਾਂ ਦੁਆਰਾ ਰਿਪੋਰਟਾਂ ਚੈੱਕ ਕਰਕੇ ਪ੍ਰੋਪਰ ਉਹਨਾਂ ਦੀ ਡਾਇਗਨੋਜ਼ ਹੁੰਦੀ ਆ। ਇਹ ਨਹੀਂ ਹੈਗਾ ਵੀ ਕੋਈ ਸਟਾਲ ਲੱਗਿਆ ਵੀ ਆ ਕੇ ਕਾੜਾ ਪੀ ਕੇ ਲੋਕ ਠੀਕ ਹੋ ਗਏ। ਕਈਆਂ ਨੂੰ ਨਹੀਂ ਵੀ ਕਾੜਾ ਲੱਗਦਾ, ਜ਼ਰੂਰੀ ਨਹੀਂ ਵੀ ਹਰ ਬੰਦਾ ਕਾੜਾ ਪੀ ਕੇ ਠੀਕ ਹੁੰਦਾ। 30-40% ਜੇ ਕਾੜੇ ਦਾ ਰੋਲ ਆ ਤਾਂ 30-40% ਉਹ ਬੰਦਿਆਂ ਦੀ ਆਪਦੀ ਮਿਹਨਤ ਆ, ਜਿਹੜੇ ਪਰਹੇਜ਼ ਕਰਦੇ ਆ, ਆਪਣੇ ਆਪ ਨੂੰ ਜੀਭ ਦਾ ਸਵਾਦ ਮਾਰਦੇ ਆ। ਇਹਨਾਂ ਦੀ ਵੀ ਹਿੰਮਤ ਆ, ਇਹ ਪਰਹੇਜ਼ ਕਰਦੇ ਆ, ਪਲੱਸ ਨਾਲ ਮੈਡੀਸਨ ਵੀ ਆ। ਸਮਝ ਗਏ? ਇਹ ਇਕੱਲਾ ਕਾੜਾ ਨਹੀਂ ਹੁੰਦਾ। ਕਈ ਲੋਕ ਭੁਲੇਖੇ 'ਚ ਆ ਜਾਂਦੇ ਨੇ, ਲੋਕਾਂ ਤੋਂ ਸੁਣ ਲੈਂਦੇ ਨੇ ਵੀ ਕਾੜਾ ਪੀਣ ਚੱਲੇ ਆ, ਕਾੜਾ ਪੀਣ ਚੱਲੇ ਆ, ਹਨਾ। ਹੁਣ ਬਾਪੂ ਤੋਂ ਪਹਿਲਾਂ ਤੁਰਿਆ ਵੀ ਨਹੀਂ ਸੀ ਜਾਂਦਾ, ਹੁਣ ਬਾਪੂ ਲੱਗਦਾ ਵੀ ਬਿਮਾਰ ਆ? ਕਿਸੇ ਪਾਸੇ ਪੁੱਛ ਕੇ ਦੇਖੋ ਇਹਨਾਂ ਦੇ ਕੀ ਹਾਲ ਸੀ।
ਹਾਂਜੀ ਬਾਪੂ ਜੀ, ਕੀ ਸਥਿਤੀ ਸੀ ਪਹਿਲਾਂ ਤੇ ਹੁਣ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।
ਆਪਣੇ ਬਠਿੰਡੇ ਤੋਂ, ਦਿੱਲੀ ਵਾਲੇ ਤੋਂ, ਅਟੈਕ ਵਾਲਿਆਂ ਦੀ ਦਵਾਈ ਖਾਂਦਾ ਸੀ ਮੈਂ। ਉਹਨਾਂ ਨੇ ਮੇਰੇ ਬਿਲਕੁਲ ਹੀ ਨਹੀਂ, ਮੈਂ ਹੁਣ ਹੋ ਗਏ 3-4 ਮਹੀਨੇ ਹੋ ਗਿਆ ਮੈਨੂੰ ਸਾਲ ਦਵਾਈ ਖਾਂਦੇ ਨੂੰ। ਤਾਂ ਪਹਿਲਾਂ ਖਾਧੀ ਤਾਂ ਮੈਂ 8-9 ਮਹੀਨੇ ਨਹੀਂ ਵਧੀਆ ਖਾਧੀ ਹੈ, ਜਦੋਂ ਹੌਸਲਾ ਹੋ ਗਿਆ ਮੈਂ ਹੋਰ ਵੀ ਵੱਧ ਖਾਧੀ। ਤੇ ਫਿਰ ਮੈਂ ਭਾਈ ਹੁਣ ਤਾਂ ਜਿੰਨੇ ਵੀ ਕਹਿ ਦੋ ਚੰਗਾ ਹੈ, ਸਾਹ ਨਹੀਂ ਚੜ੍ਹਦਾ, ਬਹਿ ਕੇ ਉੱਠ ਖੜੂੰ, ਹੱਥਾਂ ਤੋਂ ਬਿਨਾਂ ਮੈਂ ਮੱਥਾ ਟੇਕਦਾ, ਆਪੇ ਉੱਠਦਾ। ਬਾਹਲੇ ਕਹਿਣਾ ਯਾਰ ਤੂੰ ਬੜਾ ਉੱਠਣ ਲੱਗ ਗਿਆ, ਮੈਂ ਹੱਥ ਲਾ ਕੇ ਨਹੀਂ ਉੱਠਦਾ। ਬਹੁਤ ਕਿਰਪਾ ਹੈ, ਜਿੰਨੀ ਵੀ ਕਹਦੇ ਉਹਨੇ ਮੈਂ ਤਾਂ ਬਹੁਤ ਮੈਂ ਜੀ ਪੂਰੀ ਨਵੀਂ।
ਜ਼ਿੰਦਗੀ ਮਿਲੀ ਹੈ।
ਮੈਨੂੰ ਘਰੇ ਕਹੇ, ਮੈਂ ਤਾਂ ਚਾਹ ਮੈਂ ਪਹਿਲੇ ਨਹੀਂ ਖੈਰ ਪੀਂਦਾ, ਨਸ਼ਾ ਮੈਨੂੰ ਕੋਈ ਹੈ ਨਹੀਂ ਸੀਗਾ। ਮੈਨੂੰ ਕਹਿੰਦਾ, ਬਾਬਾ ਤੂੰ ਦੁੱਧ ਛੱਡਤਾ। ਮੈਂ ਕਿਹਾ ਭਾਈ ਮੇਰੇ ਬਾਅਦ ਮੇਰੇ ਪੁੱਤ ਨੂੰ ਲਾਓ ਮੇਰੇ ਨਾਲ ਕਹੀ ਤੇ। ਦੁਪਹਿਰੇ 12 ਵਜੇ ਮੈਂ ਕਿਹਾ ਹੁਣ ਲਾਓ, ਹੁਣ ਜਾਂਦਾ। ਮੈਂ ਕਿਹਾ ਮੈਂ ਪਾ ਕੇ ਵੀ ਵੱਟ, ਮੈਂ ਕਿਹਾ ਆਓ ਮੇਰਾ ਦਮ, ਮੈਂ ਮੇਰਾ ਦਮ ਚੜ੍ਹਦਾ ਦਿਖਾਓ। ਮੇਰੇ ਉਹ ਵੀ ਹੈਗੇ ਆ, ਵੀਡੀਓ ਵੀ ਬਣੀ ਮੈਂ ਮੇਰੇ ਮੋਬਾਈਲ 'ਚ। ਮੈਂ ਮੇਰਾ ਨਾ ਦਮ ਚੜ੍ਹ ਕੇ ਦਿਖਾਓ, ਮੇਰੇ ਧਰੋ ਹੱਥ ਤੇ। ਫਿਰ ਕਹਿੰਦੇ ਬਾਪਾ ਠੀਕ ਹੈ। ਮੈਂ ਕਿਹਾ ਮੈਂ ਐਵੇਂ ਹੁਣ ਦੁੱਧ ਪੀ ਚੱਲਾਂ, ਜਦੋਂ ਕਮਜ਼ੋਰ ਆ ਦੁੱਧ ਵੰਡੇ ਦਾ, ਮੈਂ ਤਾਂ ਫਲ ਫਰੂਟ ਖਾਂਦਾ, ਮੌਜ ਬਣੀ ਪਈ ਹੈ। ਤੜਕੇ 3 ਵਜੇ ਮੈਂ ਗਰਮ ਪਾਣੀ ਪੀਣਾ, 4 ਵਜੇ ਮੈਂ ਫਲ ਖਾ ਲੈਣਾ, 4:30 ਮੈਂ ਨਹਾ ਕੇ ਦਾ ਪਾਠ ਕਰਨਾ, ਰੋਟੀ ਉਦੋਂ ਬਾਅਦ ਖਾਣੀ, ਚਾਹ ਮੈਂ ਪੀਂਦਾ ਨਹੀਂ।
ਅੱਛਾ, ਤੁਸੀਂ ਖੁਦ ਵੀ ਵੈਦ ਦਾ ਕੰਮ ਕਰਦੇ?
ਹਾਂ, ਖੁਦ ਆਪ ਵੀ ਕਰਦੇ ਹਾਂ।
ਕਿਤੇ ਕਿਤੇ ਐਂ ਤਾਂ ਨਹੀਂ ਵੀ ਤੁਸੀਂ ਵੀ ਵੈਦ ਹੋ, ਇਹ ਵੀ ਵੈਦ ਨੇ, ਵੈਦ ਵੈਦ ਦੀ ਯਾਰੀ ਤਾਂ ਨਹੀਂ ਕਿਤੇ ਤਾਂ ਬੋਲੀ ਜਾਂਦੇ ਹੋ?
ਇੱਥੇ ਆ ਕੇ ਹੀ ਪਤਾ ਲੱਗਾ ਜਦੋਂ ਮੈਂ ਉੱਥੇ ਠੀਕ ਹੋ ਗਿਆ। ਮੈਂ ਲੁਧਿਆਣੇ ਤੋਂ ਖਾਂਦਾ ਸੀਗਾ, ਇਹਨਾਂ ਨੂੰ ਹੀ ਪੁੱਛ ਲਓ। ਮੈਂ ਜਦੋਂ ਇੱਥੇ ਆ ਕੇ ਠੀਕ ਆ, ਮੈਨੂੰ ਕਹਿੰਦੇ ਵੀ ਤੈਥੋਂ, ਮੈਂ ਉੱਥੇ ਰਿਪੋਰਟਾਂ ਲੈ ਕੇ ਤੂੰ ਠੀਕ ਹੋਇਆ ਤੇ ਇੱਥੋਂ ਵੀ ਇੱਥੇ ਮਹੂਰਤ ਕਰਾਉਣੀ ਹੈ। ਚਲੋ ਇਹਨਾਂ ਨੇ ਕਹਿੰਦਾ, ਮੈਂ ਆਖਿਆ ਬਾਈ ਜੀ ਫਿਰ ਜੇ ਮੈਂ ਸਾਡੇ ਪਿੰਡੋਂ ਲਿਆਵਾਂ ਬੰਦਾ, ਸਾਡਾ ਮੁੰਡਾ ਬਣਾਉਂਦਾ, ਚੱਲ ਇਹ ਕਹਿੰਦਾ ਕੋਈ ਨਹੀਂ ਲਿਆਓ। ਉਹਨੇ ਇੱਥੇ ਨਾਂ ਲੈ ਦਿੱਤਾ, ਫੇਰ ਉਹਦੇ ਪਤਾ ਲੱਗਿਆ ਵੀ ਸਾਨੂੰ ਤੂੰ ਉਹਦੇ ਦਾ ਕਿਉਂ ਨਾ ਦੱਸਿਆ। ਉਹਦੇ ਵੀਡੀਓ ਵਿੱਚ ਵੀ ਆ, ਕਹਿੰਦਾ ਤੂੰ ਉਹਦੇ ਦਾ ਕਿਉਂ ਨਾ ਦੱਸਿਆ। ਮੈਂ ਚੱਲ ਐਂ ਸਾਲਾ ਕਹਿੰਦਾ ਹਮਣੇ ਆਪਦੀ ਚਲਾਈ ਜਾਂਦਾ, ਆਪਾਂ ਆਪਦਾ ਇਲਾਜ ਕਰਾਉਣਾ, ਆਪਾਂ ਆਪਦਾ ਫੇਰ ਹੀ ਸੁਣਾਈ ਜੇ ਆਪਾਂ ਨੂੰ ਕੋਈ ਹੋਵੇ। ਇਹਦਾ ਉਹਦੇ ਇਹਨਾਂ ਨੂੰ ਪਤਾ ਲੱਗਾ ਤਾਂ ਉਹਦੇ ਦੇ ਕਹਿਣ ਲੱਗੇ ਵੈਦ।
ਸੱਚਮੁੱਚ ਇਹ ਕਾੜੇ 'ਚ ਕਰਾਮਾਤ ਹੈ?
ਮੈਂ ਜੀ ਕਰਾਂ ਇੱਕ ਜਿਵੇਂ ਕਾੜਾ ਇੱਕ ਅੰਮ੍ਰਿਤ ਕਾੜਾ ਜੀ, ਬੰਦੇ ਨੂੰ ਜੀਵਨੀ ਨਵੀਂ ਲਿਆਉਂਦਾ ਹੈ। ਪਰ ਕੱਲਾ ਇਹ ਨਾ ਰੋ ਵੀ ਕਾੜਾ ਪੀ ਲਿਆ ਮੈਂ ਠੀਕ, ਪਰ ਬੰਨਣ ਜ਼ਰੂਰੀ ਹੈ। ਮੈਂ ਹਜੇ ਤੱਕ ਵੀ ਦੁੱਧ ਦੀ ਚੀਜ਼ ਬਣੀ ਨਹੀਂ ਖਾਂਦਾ ਨਾ, ਸਿੰਪਲ ਚੀਜ਼ ਖਾਂਦਾ, ਬਹੁਤ ਠੀਕ ਹੈ, ਪੂਰੇ ਤੰਦਰੁਸਤ ਹੈ ਜਿੰਨਾ ਵੀ ਕਹਿ ਦੋਗੇ। ਇੱਕ ਆ ਇਹਨਾਂ ਦੀ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਬੰਦਾ ਕਹਿੰਦੇ ਜਿਵੇਂ ਹੁਣ ਕਹਿ ਕੇ ਹਟੇ ਵੀ ਕੋਈ ਪੈਸਾ ਨਹੀਂ, ਚੱਲ ਮੈਂ ਉਹਨਾਂ ਨੂੰ ਵੀ ਦਵਾਈ ਦਿੰਦਾ, ਉਹ ਬੜਾ ਵੱਡਾ ਇਹਨਾਂ ਦਾ ਪੁੰਨ ਹੈ, ਕਿਉਂ ਬੰਦਾ ਪੈਸੇ ਦੇ ਪਿੱਛੋਂ ਵਿੱਚ ਜ਼ਿੰਦਗੀ ਗਵਾ ਬਹਿੰਦਾ ਅਗਲਾ। ਉਹ ਇਹਨਾਂ ਦਾ ਸਭ ਤੋਂ ਵੱਡੀ ਮੈਂ ਹੁਣ ਸੁਣ, ਮੈਂ ਉਹਨਾਂ ਦੇਣ ਦੇ ਨਹੀਂ ਸਕਦਾ ਇਹਨਾਂ ਦਾ। ਉਹ ਪੈਸਾ ਵਾਲਾ ਕੁੱਲ ਕਰਾ ਲੂ, ਪਰ ਉਹ ਜਿਹੜਾ ਬਿਨ ਪੈਸਾ ਕਰਨਾ ਇਹਨਾਂ ਦੀ ਉਹ ਬਹੁਤ ਵੱਡੀ ਦੇਣ ਹੈ।
ਇਹਨਾਂ ਤਾਂ ਸਾਨੂੰ ਪਹਿਲਾਂ ਨਹੀਂ ਸੀ ਪਤਾ ਵੈਦ ਆ। ਜਦੋਂ ਅਸੀਂ ਇਹਨਾਂ ਨੂੰ ਵੈਸੇ ਕਿਹਾ, ਮੈਂ ਕਿਹਾ ਬਾਪੂ ਚੱਲ ਰੀਬਨ ਤੂੰ ਹੀ ਕੱਟਦੀ ਮਾਨਸਾ, ਵੀ ਤੂੰ ਆ ਜੀ ਉਦਘਾਟਨ ਤੇ। ਉਹ ਵੀਰੇ ਆਇਓ ਇੱਕ ਮਿੰਟ, ਇੱਕ ਮਿੰਟ ਬਾਪੂ ਮਾੜਾ ਜਿਹਾ ਇੱਧਰ ਨੂੰ ਹੋਈ। ਤੇ ਇਹ ਕਹਿੰਦਾ ਮੈਂ ਆ ਜਾਊਂਗਾ। ਇਹ ਕਹਿੰਦਾ ਯਾਰ ਸਾਡੇ ਇੱਕ ਵੀਡੀਓ ਵਾਲਾ ਗਾ ਵੀ ਉਹਨੇ ਵੀਡੀਓ ਬਣਾ ਲਈ, ਮੈਂ ਕਿਹਾ ਭੇਜ ਦੇ। ਉਹਨੇ ਦੱਸਿਆ ਵੀ ਇਹ ਧੂਰੀ ਤੋਂ ਵੈਦ ਨੇ।
ਅੱਛਾ।
ਹੁਣ ਕਈ ਲੋਕ ਕਹਿ ਦਿੰਦੇ ਨੇ ਵੀ ਪਤਾ ਨਹੀਂ ਅਨਪੜ੍ਹ ਟੋਲਾ ਗਾ, ਵੀ ਉਹਨਾਂ ਤੋਂ ਬਾਹਰ ਬੁਲਾਈ ਜਾਂਦੇ ਨੇ। ਪਹਿਲਾਂ ਤਾਂ ਜਿੰਨੀਆਂ ਤੁਸੀਂ ਬਾਹਰ ਗੱਡੀਆਂ ਦੇਖੀਆਂ ਹੋਣਗੀਆਂ, ਇੰਨੀਆਂ ਕਿਸੇ ਪੈਲਸ 'ਚ ਨਹੀਂ ਹੁੰਦੀਆਂ ਜਲਦੀ। ਲੁਧਿਆਣੇ ਤਾਂ ਅਨਪੋਸੀਬਲ ਗੱਲ ਹੈ, 250-300 ਗੱਡੀ ਹੁੰਦੀ, ਆਪਣੇ ਦੋਨੇ ਰੋਡ ਭਰੇ ਪਏ ਹੁੰਦੇ ਆ ਕਿਲੋਮੀਟਰ ਤੱਕ, ਹਨਾ। ਹੁਣ ਆਹ ਤਾਂ ਪੜ੍ਹੇ ਲਿਖੇ ਨੇ, ਕਾਂਗਰਸ ਦੇ ਲੀਡਰ ਨੇ ਇਹ, ਔਰ ਇਹਨਾਂ ਦੀ ਇੰਨੀ ਮਾੜੀ ਹਾਲਤ ਸੀਗੀ, ਸਾਨੂੰ ਵੀ ਲੱਗਦਾ ਸੀ ਵੀ ਇਹ ਠੀਕ ਹੋ ਜਾਣਗੇ। ਲੈ ਅੱਜ ਚੰਗੇ ਭਲੇ ਬੈਠੇ ਆ, ਬਲਾਕ ਦੇ ਚੇਅਰਮੈਨ ਨੇਗੇ ਇਹ, ਤੇ ਪਲੱਸ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਇਹ, ਬਲਾਕ ਸੰਮਤੀ ਦੇ ਚੇਅਰਮੈਨ ਨੇ, ਸਮਝ ਗਏ ਨਾ? ਇਹਨਾਂ ਦੀ ਕੰਡੀਸ਼ਨ ਪੁੱਛ ਕੇ ਦੇਖੋ ਲਓ।
ਬਾਈ ਜੀ, ਕੀ ਤਕਲੀਫ ਸੀ ਤੇ ਕਿੰਨਾ ਕੁ ਫਰਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਸਭ ਤੋਂ ਪਹਿਲਾਂ ਅੱਜ ਤੋਂ ਕੋਈ ਤਕਰੀਬਨ ਆਪਣਾ ਇੱਕ ਸਾਲ ਪਹਿਲਾਂ ਮੈਂ ਸੈਰ ਕਰਨ ਲੱਗਾ, ਮੇਰੀ ਖੱਬੀ ਬਾਂਹ 'ਚ ਦਰਦ ਹੋਇਆ ਸੀ। ਦਰਦ ਹੋਣ ਤੋਂ ਬਾਅਦ ਫਿਰ ਮੈਂ ਆਣ ਕੇ ਆਪਦੇ ਬੇਟੇ ਨੂੰ ਦੱਸਿਆ ਵੀ ਬਾਂਹ 'ਚ ਖੱਬੀ ਦਰਦ ਹੁੰਦਾ। ਉਹਨਾਂ ਨੇ ਮੈਨੂੰ ਪਟਿਆਲੇ ਅਸੀਂ ਦਵਾਈ ਲਈ।
ਉਹ 4-5 ਮਹੀਨੇ ਹਾਰਟ ਵਾਲੇ ਡਾਕਟਰ ਨੂੰ ਦਵਾਈ ਲਈ 5-6 ਮਹੀਨੇ ਖਾਧੀ। 5-6 ਮਹੀਨੇ ਖਾਣ ਤੋਂ ਬਾਅਦ ਫਿਰ ਅਸੀਂ ਲੁਧਿਆਣੇ ਵੀ ਗਏ, ਦਇਆਨੰਦ ਹਸਪਤਾਲ ਤੋਂ ਵੀ ਦਵਾਈ ਖਾਧੀ 5-6 ਮਹੀਨੇ, ਤੇ ਸਾਹ ਚੜ੍ਹਦਾ ਸਭ ਫਰਕ ਨਹੀਂ, ਕੋਈ ਖਾਸ ਫਰਕ ਨਹੀਂ ਪਿਆ। ਉਹ ਕਹਿੰਦੇ ਜੀ ਐਂਜੀਓਗ੍ਰਾਫੀ ਕਰਾਓ ਫਿਰ ਪਤਾ ਲੱਗੂਗਾ। ਮੈਂ ਕਿਹਾ ਤਾਂ ਮੈਨੂੰ ਪਤਾ ਐਂਜੀਓਗ੍ਰਾਫੀ ਜਦੋਂ ਅਸੀਂ ਕਰਾ ਲਈ, ਉਹ ਬਾਅਦ ਤੁਸੀਂ ਕਹਿ ਦੇਣਾ ਸਟੰਟ ਪਾਓ। ਫਿਰ ਅਸੀਂ ਚਲੇ ਗਏ ਪੀਜੀਆਈ, ਪੀਜੀਆਈ ਦਵਾਈ ਖਾਧੀ, ਫਰਕ ਨਹੀਂ ਪਿਆ। ਫਿਰ ਆ WhatsApp 'ਤੇ ਇਹ ਬਾਬੇ ਕਾੜਿਆਂ ਦਾ ਰੋਜ਼ ਆਉਂਦੀ ਸੀ, ਫਿਰ ਅਸੀਂ ਇਹਨਾਂ ਕੋਲ ਆਏ, ਇਹਨਾਂ ਨੇ ਮੈਨੂੰ ਆਖਿਆ ਵੀ ਦਵਾਈ ਲੈ ਜਾਓ ਤੁਸੀਂ 15 ਦਿਨ ਖਾਓ। 15 ਦਿਨ ਦਵਾਈ ਖਾਧੀ ਤੇ ਮੈਨੂੰ ਕੋਈ 10 ਪੈਸੇ ਫਰਕ ਪੈ ਗਿਆ। ਹੁਣ ਮੈਂ 4 ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ, 4 ਮਹੀਨਿਆਂ 'ਚ ਮੈਨੂੰ ਤਕਰੀਬਨ ਮੈਂ ਬਿਲਕੁਲ ਹੁਣ ਠੀਕ ਹੀ ਹਾਂ। ਅੱਜ ਸਗੋਂ ਮੈਂ ਇਹਨਾਂ ਨੂੰ ਕਿਹਾ ਸੀ ਵੈਦ ਜੀ ਨੂੰ ਵੀ ਦਵਾਈ ਹੁਣ ਬੰਦ ਕਰ ਦਈਏ, ਇਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਅੱਜ ਟੈਸਟ ਸਾਰੇ ਚੈੱਕ ਕਰਾ ਲਿਓ ਫਿਰ ਬੰਦ ਕਰ ਦਿਓ, ਜੇ ਹੋਰ ਮਹੀਨਾ ਖਾ ਲਓ। ਹੁਣ ਹਾਂ ਮੈਂ ਠੀਕ ਹਾਂ ਬਿਲਕੁਲ ਹੁਣ।
ਨਵਾਂ ਜਨਮ ਹੋ ਗਿਆ।
ਸਾਡੀ ਆ ਵੀ ਨਹੀਂ ਗੱਲ ਹੋਈ ਇੱਥੇ, ਮੇਰੇ ਨਾਲ ਵੀ ਨਹੀਂ ਗੱਲ ਹੋਈ।
ਹਾਂਜੀ ਹਾਂ, ਮੈਂ ਬਿਲਕੁਲ ਠੀਕ ਹਾਂ।
ਕਹਿੰਦਾ ਤੁਸੀਂ ਐਂ ਤੇ ਮਹਾਂ ਜੀ ਇਹ ਕਹਿੰਦਾ ਤੁਸੀਂ ਕਿਵੇਂ ਆਏ?
ਇੱਕ ਆ ਹੋਰ ਆਇਆ, ਉਰੇ ਆ,
ਮੇਰੇ ਨਾਲ ਇਹਨੇ ਬਹੁਤ ਗੱਲਬਾਤ ਕਰੀ, ਨੰਬਰ ਵੀ ਇਹਨਾਂ ਨੇ ਮੇਰਾ ਲਿਆ। ਮੈਂ ਜੀ ਮਾਤਾ 9 ਵਰ 9 ਆ। ਫਿਰ ਇਹਨਾਂ ਦਾ ਬਹੁਤ ਦਿਲ ਖੜ ਗਿਆ, ਫਿਰ ਇਹ ਦਵਾਈ ਲੈਂਦੇ ਰਹੇ ਆ, ਬਹੁਤ ਠੀਕ ਹੋ ਗਏ ਇਹ।
ਇਹਨੂੰ ਪੁੱਛੋ ਆ ਬਿਲਕੁਲ ਆ ਤੁਹਾਨੂੰ ਦੱਸਾਂ ਸਾਰੀ ਗੱਲ। ਇੱਧਰ ਗੱਲ ਕਰੋ ਜੀ।
ਹਾਂਜੀ।
ਹਾਂਜੀ, ਮੈਨੂੰ ਜੀ 15 ਦਿਨ ਦੀ ਦਵਾਈ ਦਿੱਤੀ ਜੀ, ਮੈਂ ਅੱਗੇ ਨੂੰ ਬਹੁਤ ਜ਼ਿਆਦਾ ਲੋਟ ਆ ਜੀ। ਹੁਣ ਮੈਂ ਜੀ ਖੇਤੀ ਕਰਦਾ, ਮੈਂ ਸਾਰਾ ਕੰਮ ਕਰਦਾ ਜੀ ਆਪ ਜੀ।
ਅੱਛਾ,
ਹਾਂਜੀ ਹਾਂਜੀ ਹਾਂਜੀ। ਪਹਿਲਾਂ ਮੈਨੂੰ ਤਕਲੀਫ ਹੁੰਦੀ, ਦਰਦ ਵੀ ਹੁੰਦਾ ਸੀ ਇੱਧਰ ਜੀ, ਉਰੇ ਵੀ ਹੁੰਦੇ, ਬਾਅਦ 'ਚ ਵੀ ਹੁੰਦਾ ਸੀ ਜੀ।
ਨਹੀਂ ਤੁਸੀਂ ਆਏ ਕਿੱਥੋਂ ਹੋ?
ਬਰਨਾਲੇ ਤੋਂ ਜੀ, ਬਰਨਾਲੇ ਪਿੰਡ ਹੈ ਸਾਡਾ ਉਪਲੀ ਜੀ।
ਅੱਛਾ, ਤੇ ਕਿੰਨੇ ਕੁ ਟਾਈਮ ਦਾ ਲੈ ਰਹੇ ਹੋ ਤੁਸੀਂ ਇਹਨਾਂ ਤੋਂ ਦਵਾਈ?
ਹਾਂਜੀ। ਮੈਂ ਜੀ ਦੂਜੀ ਵਾਰ ਆਇਆ ਜੀ ਉਰੇ।
ਅੱਛਾ, ਇੰਨੀ ਦੂਜੇ ਕਾੜੇ ਨਾਲ ਹੀ ਫਰਕ ਪੈ ਗਿਆ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਅੱਗੇ ਮੈਨੂੰ ਤਕਲੀਫ ਹੁੰਦੀ, ਕੋਈ ਕੰਮ ਧੰਦਾ ਮਾੜਾ ਮੋਟਾ ਕਰਦੇ ਜੀ, ਤਕਲੀਫ ਹੁੰਦੀ ਤੀ ਜੀ। ਹੁਣ ਜੀ ਮੈਂ 15 ਦਿਨ ਇਹਨਾਂ ਜੀ ਮੈਨੂੰ ਦਿੱਤਾ ਜੀ ਘਰੇ ਆਪਣੇ ਕਾੜਾ ਪੀਣ ਨੂੰ ਜੀ। ਮੈਂ 15 ਦਿਨ ਕਾੜਾ ਬਣਾ ਕੇ ਪੀਤੇ, ਜਿਵੇਂ ਦੱਸੇ ਪਰਹੇਜ਼ ਪੂਰਾ ਫੁੱਲ ਰੱਖਿਆ ਜੀ ਦਵਾਈ ਦਾ ਜੀ।
ਅੱਛਾ,
ਹਾਂ ਜੀ ਹਾਂ ਜੀ। ਵੀ ਅੱਗੇ ਨੂੰ ਮੈਂ ਬਹੁਤ ਵਧੀਆ ਲੋਟ ਆ ਜੀ। ਮੇਰਾ ਖੇਤੀ ਵੀ ਕਰਦਾ ਜੀ ਮੈਂ, ਕੱਦੂ ਵੀ ਹੁਣ ਅੱਜ ਮੈਂ ਜੀਰੀ ਲਾਉਂਦੇ ਨੇ ਭਈ ਜੀ, ਕੱਦੂ ਕੁੱਦੂ ਕਰਕੇ ਆਇਆ ਜੀ ਬਾਹਰ ਟਰੈਕਟਰ ਚਲਾ ਕੇ ਜੀ ਆਪ। ਹਾਂਜੀ ਹਾਂਜੀ।
ਮਤਲਬ ਕਿ ਆਪਾਂ ਕਹਿ ਸਕਦੇ ਆ ਰੋਗ ਗਾਇਬ ਹੋ ਗਿਆ।
ਹਾਂ ਜੀ ਹਾਂ ਜੀ ਹਾਂ ਜੀ। ਹੁਣ ਨਹੀਂ ਮਰਦੇ ਹੈਗੇ ਜੀ, ਪਹਿਲਾਂ ਮਰ ਜਾਂਦੇ, ਮਰ ਜਾਂਦੇ। ਹਾਂ ਹਾਂ ਜੀ ਹਾਂ ਜੀ, ਨਾ ਮਰਦੇ ਨਹੀਂ।
ਜਦੋਂ ਤੱਕ ਇਹ ਜਿਉਂਦੇ ਆ ਨਹੀਂ ਮਰਦੇ। ਹਾਂਜੀ,
ਇਹ ਜੇ ਕੰਮ ਆ ਨਾ ਜਦੋਂ ਹੁੰਦਾ, ਇਹ ਉਦੋਂ ਐ ਲੱਗਦਾ ਵੀ ਕੁਦਰਤੀ ਚਮਤਕਾਰ ਆ, ਹਨਾ। 15 ਦਿਨਾਂ ਦੇ ਵਿੱਚ।
ਇੱਕ ਮਿੰਟ ਵੈਦ ਸਾਹਿਬ, ਆ ਦਿਖਾ ਲਈਏ ਮਾੜਾ ਜਿਹਾ।
ਮੈਂ ਬੱਟਾਂ ਪਾਈ ਜਾਂਦਾ ਦੁਪਹਿਰੇ, ਆਹ ਦੇਖ ਲਓ ਸਾਹਮਣੇ। ਮੈਂ ਕਿਹਾ ਮੇਰਾ ਦਿਲ ਧੜਕ ਕੇ ਦਿਖਾਓ, ਮੁੰਡੇ ਨੂੰ ਦਿਖਾਈਆਂ ਪਾ ਕੇ। ਮੈਂ ਸਬਜ਼ੀ ਗੁੱਡਾ ਮੈਂ ਬੱਟਾਂ ਪਾਈਆਂ।
ਮਤਲਬ ਤੁਹਾਨੂੰ ਹਾਰਟ ਦੀ ਤਕਲੀਫ ਸੀ, ਸਟੰਟ ਵੀ ਪਿਆ ਕੋਈ?
ਹਾਰਟ ਦੀ ਜੀ, ਹਾਰਟ ਦੀ। ਹਾਂਜੀ, ਪੈ ਦੀ। ਹੁਣ ਮੇਰਾ ਕੁਛ ਨਹੀਂ, ਉਦੋਂ ਬਾਅਦ ਬਿਲਕੁਲ ਉਹਨਾਂ ਨੇ ਫ੍ਰੀ ਕਰਿਆ। ਮੈਂ ਕਿਹਾ ਬੱਟਾਂ ਪਵਾ ਕੇ ਦੇ ਲਵਾਂ ਦੁਪਹਿਰੇ ਜਮਾਂ 12 ਵਜੇ। ਹਾਂ, ਪੂਰਾ ਚਿਰ ਕੰਮ ਕਰ।
ਅੱਛਾ, ਇਹਨਾਂ ਦੇ ਦੋ ਸਟੰਟ ਪੈਣੇ ਸੀ ਉਹਨਾਂ ਨੇ, ਬਾਪੂ ਜਿਹੜਾ ਕਹੀ ਚਲਾਈ ਜਾਂਦਾ, ਇਹਨਾਂ ਦੇ ਦੋ ਸਟੰਟ ਪੈਣੇ ਸੀਗੇ। ਇਹਨਾਂ ਨੂੰ ਕਹਿ ਰਹੇ ਸੀ ਵੀ ਦੋ ਸਟੰਟ ਹੋਰ ਪਵਾਓ ਫਿਰ ਤੁਸੀਂ ਠੀਕ ਹੋਵੋਗੇ। ਬਿਨਾਂ ਸਟੰਟ ਤੋਂ ਕਹੀ ਚਲਾ ਰਹੇ ਨੇ। ਪਰ ਇਹਨਾਂ ਦੀ ਗੱਲ ਕਰਦੇ ਹਾਂ ਵੀ 15 ਦਿਨ ਦੇ ਵਿੱਚ ਅਸੀਂ ਵੀ ਕਹਿੰਦੇ ਹਾਂ ਇਹਨਾਂ ਨੂੰ ਵੀ ਮਹੀਨੇ ਦਾ ਟਾਈਮ ਦੇ ਕੇ ਚੱਲਿਓ ਯਾਰ, ਵੀ ਇੱਕ ਮਹੀਨੇ ਬਾਅਦ ਫਰਕ ਦੀ ਆਸ ਰੱਖੋ। ਪਰ ਜਦੋਂ ਇਹਨਾਂ ਨੇ ਮੈਨੂੰ ਅੱਜ ਆ ਕੇ ਕਿਹਾ ਨਾ ਵੀ ਮੈਂ ਬਿਲਕੁਲ ਓਕੇ ਹਾਂ, ਅੱਜ ਮੈਂ ਕੱਦੂ ਕੁੱਦੂ ਵੀ ਸਾਰਾ ਕਰਿਆ ਆ, ਤਾਂ ਸਾਨੂੰ ਹੈਰਾਨੀ ਹੁੰਦੀ ਆ ਵੀ ਇੰਨੀ ਜਲਦੀ ਯਾਰ ਠੀਕ ਕਿਵੇਂ ਹੋ ਜਾਂਦਾ ਬੰਦਾ, ਹਨਾ। ਇਹ ਕੁਦਰਤੀ ਗੋਡ ਗਿਫਟ ਕਹਿ ਸਕਦੇ ਆ, ਜਾਂ ਇਹਨਾਂ ਨੇ ਪਰਹੇਜ਼ ਪੂਰੇ ਵਧੀਆ ਢੰਗ ਨਾਲ ਕੀਤੇ, ਉਹਦਾ ਵੀ ਰਿਜ਼ਲਟ ਆਉਂਦਾ, ਕਿਉਂਕਿ ਪਰਹੇਜ਼ ਬਿਨਾਂ ਬੰਦਾ ਠੀਕ ਨਹੀਂ ਹੋ ਸਕਦਾ।
ਦੇਖਦੇ ਹੋ ਫਿਰ ਕਿੰਨੀ ਕੁ ਖੁਸ਼ੀ ਹੁੰਦੀ?
ਦੇਖੋ, ਇੰਨੇ ਬਜ਼ੁਰਗਾਂ ਦਾ, ਮਾਵਾਂ ਦਾ, ਬਾਪੂਆਂ ਦਾ ਆਸ਼ੀਰਵਾਦ ਮਿਲਦਾ ਰੋਜ਼, ਹਨਾ। ਸਾਡੇ ਲਈ ਦੁਆਵਾਂ ਹੀ ਮੰਗ ਕੇ ਜਾਂਦੇ ਆ। ਹਰ ਬੰਦਾ ਕਹਿ ਜਾਂਦਾ ਵੀ ਸਾਡੀ ਉਮਰ ਲੱਗ ਜੇ ਬੇਬੇ ਬਾਪੂ, ਹਨਾ।
ਪਰ ਪੂਰੀ ਸਵਾਦ ਦੀ ਨੀਂਦ ਆਉਂਦੀ ਹੈ?
ਬਿਲਕੁਲ ਆਉਂਦੀ ਹੈ ਜੀ। ਜਿੱਥੇ ਜਾਈਦਾ ਮੇਲਾ ਲੱਗਦਾ। ਹੁਣ ਦਸੂਹੇ ਜਾਣਾ ਆਪਾਂ 7 ਤਰੀਕ ਨੂੰ, 7 ਤਰੀਕ ਦੀ ਵੀਡੀਓ ਦੇਖ ਲਿਓ ਤੁਸੀਂ, ਆਹੀ ਕੁਝ ਉੱਥੇ ਹੋਊਗਾ। ਪਹਿਲੇ ਦਿਨ ਲੋਕ ਮਰੀਜ਼ ਨੂੰ ਵੇਟ ਕਰਦੇ ਆ, ਹਨਾ, ਪਾਠ ਪੂਜਾ 'ਚ ਹੀ ਲੱਗੇ ਰਹਿੰਦੇ ਆ। ਮਰੀਜ਼ ਤਾਂ ਨਹੀਂ ਆਉਂਦਾ, ਰਿਸ਼ਤੇਦਾਰ ਜਾਂ ਯਾਰ ਦੋਸਤ ਆਉਂਦੇ ਆ ਵੀ ਕਰ ਲਈ। ਤੁਸੀਂ ਆਪਣੇ ਪਹਿਲੇ ਦਿਨ ਦੀ ਵੀਡੀਓ ਦੇਖਿਓ, ਜੇ ਨਾ ਹਾਲ ਭਰਿਆ ਤਾਂ ਕਹਿ ਦਿਓ। ਨਾਲ 125 ਕਿਲੋਮੀਟਰ ਹੈ। ਕੁਰੂਕਸ਼ੇਤਰ ਪਹਿਲੇ ਦਿਨ 154 ਮਰੀਜ਼ ਸੀਗੇ ਮਹੂਰਤ ਵਾਲੇ ਦਿਨ। ਅਸੀਂ ਹਲੇ ਲੇਟ ਗਏ ਵੀ ਪਹਿਲਾ ਦਿਨ ਆ, ਵੀ ਚਲੋ 50 60 40 50 ਹੋਣਗੇ, ਹਨਾ, ਨਿਬੇੜ ਦਾਂਗੇ, ਤਿੰਨ ਜਣੇ ਬੈਠਾਂਗੇ। ਜਦੋਂ ਗਏ ਅਸੀਂ 10 ਵਜੇ ਪਹੁੰਚੇ, ਸਾਰੀ ਗਲੀ ਗੱਡੀਆਂ ਨਾਲ ਭਰੀ ਪਈ ਸੀ। ਇਹ ਪ੍ਰਮਾਤਮਾ ਦੀ ਗੋਡ ਗਿਫਟ ਹੀ ਕਹਿ ਸਕਦੇ ਹਾਂ, ਉਹਦੀ ਦੇਣ ਹੈ। ਜੇ ਅਸੀਂ ਕਹੀਏ ਵੀ ਸਾਡੇ ਕੋਲੇ ਕੋਈ ਬਾਹਰੋਂ ਡਾਕਟਰ ਨੇ, ਉਹੀ GMS BMS doctor ਨੇ, ਪਰ ਕਹਿੰਦੇ ਆ ਨਾ ਵੀ ਜਿੰਨਾ ਚਿਰ ਉਹਦਾ ਆਸ਼ੀਰਵਾਦ ਨਹੀਂ ਹੁੰਦਾ, ਪਰਮਾਤਮਾ ਦਾ ਹੱਥ ਨਹੀਂ ਹੁੰਦਾ, ਓਨਾ ਚਿਰ ਬੰਦਾ ਕਰ ਕੁਝ ਨਹੀਂ ਸਕਦਾ। ਇਹ ਉਹਦੀ ਦੇਣ ਨਾਲ ਹੀ ਇਹ ਸਾਰੇ ਠੀਕ ਹੋ ਰਹੇ ਆ ਕਿ ਨਹੀਂ? ਹਾਰਟ ਦਾ ਮਰੀਜ਼ ਕਹਿ ਦੇਣਾ ਸੌਖਾ, 15 ਦਿਨਾਂ 'ਚ ਬੰਦਾ ਕੱਦੂ ਕਰਨ ਲੱਗ ਜੇ, ਹਨਾ, ਦਰਦ ਹਟ ਜੇ, 4 ਮਹੀਨਿਆਂ 'ਚ ਇਹ ਸਫਲ ਹੋ ਗਏ, ਬਾਪੂ ਦੇ ਦੋ ਸਟੰਟ ਬਚ ਗਏ, ਇਹ ਗੋਡ ਗਿਫਟ ਹੀ ਹੈ।
ਮਿੱਤਰ ਪਿਆਰੋ, ਤੁਸੀਂ ਸੁਣਿਆ, ਸੱਚਮੁੱਚ ਬੜੀਆਂ ਹੈਰਾਨੀਜਨਕ ਇਹ ਗੱਲਾਂ ਤੇ ਹੈਰਾਨੀਜਨਕ ਨਤੀਜੇ ਆਪਾਂ ਸੁਣ ਰਹੇ ਹਾਂ। ਬਾਪੂ ਜੀ, ਕਿੱਥੋਂ ਆਏ ਹੋ ਤੇ ਕੋਈ ਫਰਕ ਪਿਆ?
ਕਮਾਲੂ ਤੋਂ।
ਅੱਛਾ।
ਫਰਕ ਰੁਪਈਏ ਚੋਂ ਬਸ 10 ਪੈਸੇ 20 ਪੈਸੇ ਹੀ ਹੈ, ਬਾਹਲਾ ਨਹੀਂ ਹੈ। ਤਕਲੀਫ ਤਾਂ ਸਭ ਕੁਝ ਹੀ ਖਤਮ ਹੈ, ਬਾਲ ਵੀ ਖਤਮ ਸੀਗੇ ਤੇ ਪੰਪ ਵੀ ਖਤਮ ਹੈ। ਉਹ ਸਟੱਡ ਪਾਉਂਦਾ ਸੀਗਾ ਤੇ ਮੁੰਡੇ ਨੇ ਪਵਾਇਆ ਨਹੀਂ, ਕਹਿੰਦਾ ਫੱਟੇ ਤੇ ਰਹਿ ਜੂ ਮੇਰਾ ਪਿਓ। ਤੇ ਫਿਰ ਇੱਥੇ ਦੱਸ ਜੀ ਪੈ ਗਈ, ਇੱਥੇ ਆ ਗਏ। ਇੱਥੋਂ ਵੀ ਐ ਨਹੀਂ ਹੈ ਵੀ ਜੇ ਮੈਂ ਕੋਈ ਖਾਸ ਫਾਇਦਾ ਨਹੀਂ, ਮਾੜਾ ਮੋਟਾ ਹੀ ਫਾਇਦਾ ਹੈ।
ਅੱਛਾ, ਮਾੜਾ ਮੋਟਾ ਹੀ ਫਾਇਦਾ।
ਹਾਂ, ਹੈਗਾ ਫਾਇਦਾ ਜ਼ਰੂਰ ਹੈ, ਇਹ ਤੈਨੂੰ ਮੈਂ ਦੱਸ ਦਿੰਦਾ, ਝੂਠ ਕਦੇ ਬੋਲੇ ਨਹੀਂ ਆਪਦੀ ਉਮਰ 'ਚ।
ਠੀਕ ਠੀਕ।
ਹਾਂ।
ਹਾਂਜੀ ਮਾਤਾ ਜੀ, ਤੁਸੀਂ ਕਿੰਨਵੀਂ ਵਾਰ ਆਏ ਹੋ? ਕੀ ਤਕਲੀਫ ਸੀ, ਕੋਈ ਫਰਕ ਹੈਗਾ?
ਤੀਜੀ ਵਾਰ ਆਇਆ ਬੇਟੇ ਮੈਂ।
ਤਕਲੀਫ ਕੀ ਸੀ?
ਹਾਰਟ ਦਾ ਨੁਕਸ। ਹਾਂ।
ਤੀਜੀ ਵਾਰੀ ਆਇਆ ਬੇਟੇ, ਹਜੇ ਜਾਣ ਦੀ ਮੈਨੂੰ ਇੰਨਾ ਕੋਈ ਪਤਾ ਨਹੀਂ ਲੱਗਦਾ।
ਨਹੀਂ, ਤਕਲੀਫ ਕੀ ਸੀ ਤੁਹਾਨੂੰ?
ਹਾਰਟ ਦਾ ਨੁਕਸ, ਹਾਰਟ।
ਹਾਰਟ ਦਾ ਸੀ।
ਹਾਂਜੀ।
ਕਿੰਨਾ ਕੁ ਫਰਕ ਪਿਆ?
ਵੀ ਹਜੇ ਮਾੜਾ ਮੋਟਾ ਜੀ ਜਾਣੀ ਪਤਾ ਲੱਗਦਾ ਹਜੇ।
ਅੱਛਾ।
ਹਾਂਜੀ।
ਫਰਕ ਹੈ ਕੁਛ?
ਹਾਂ, ਲੱਗਦਾ ਹਾਂ।
ਅੱਛਾ।
ਹਾਂ।
ਠੀਕ ਹੈ। ਤੇ ਆਏ ਕਿੱਥੋਂ ਤੁਸੀਂ?
ਮਲੇਰਕੋਟਲਾ।
ਮਲੇਰਕੋਟਲਾ।
ਹਾਂਜੀ।
ਇਹ ਕਾੜਾ ਜਿਹੜਾ ਵੈਦ ਸਾਹਿਬ ਤਿਆਰ ਕਰਦੇ ਨੇ, ਔਰ ਇਹ ਜਿਹੜੇ ਇੱਧਰ ਤੁਸੀਂ ਦੇਖੋ, ਇਹ ਮੇਲਾ ਜਿਹਾ ਲੱਗਾ ਹੋਇਆ, ਜਿਹੜੇ ਲੋਕ ਇਹ ਕਾੜਾ ਪੀਣ ਦੇ ਲਈ ਇੱਥੇ ਆਏ ਨੇ। ਵੇਖਣ ਨੂੰ ਕਈ ਵਾਰ ਐਂ ਵੀ ਲੱਗਦਾ ਕਿ ਲੋਕ ਐਵੇਂ ਹੀ ਤਾਂ ਨਹੀਂ ਆ ਗਏ, ਲਾਈ ਲੱਗਤਾ ਤਾਂ ਨਹੀਂ ਹੈ ਕਿਤੇ, ਪਰ ਜਦੋਂ ਲੋਕਾਂ ਤੋਂ ਰਿਜ਼ਲਟ ਪੁੱਛਦੇ ਆ ਤਾਂ ਜਿਸ ਤਰੀਕੇ ਦੇ ਨਾਲ ਲੋਕ ਦੱਸ ਰਹੇ ਨੇ ਕਿ ਐਦਾਂ ਰਿਜ਼ਲਟ ਮਿਲਿਆ ਮੈਨੂੰ, ਐਦਾਂ ਮਿਲਿਆ, ਕਈ ਵਾਰ ਯਕੀਨ ਨਹੀਂ ਆਉਂਦਾ, ਕਈ ਵਾਰ ਐਂ ਜਾਪਦਾ ਕਿਤੇ ਸਿਖਾਏ ਹੀ ਨਾ ਹੋਣ, ਕਿਉਂਕਿ ਇੰਨੀ ਛੇਤੀ ਇੰਨਾ ਇੰਨਾ ਰਿਜ਼ਲਟ, ਜਿਵੇਂ ਇਹ ਬਾਈ ਜੀ ਕਹਿ ਰਹੇ ਨੇ, ਇਹ ਬਾਈ ਜੀ ਦੱਸ ਰਹੇ ਨੇ, ਇੱਧਰ ਇਹ ਬਾਪੂ ਜੀ ਨੇ, ਵੈਦ ਨੇ, ਇਹਨਾਂ ਨੇ ਰਿਜ਼ਲਟ ਦੱਸਿਆ, ਸੱਚਮੁੱਚ ਹੈਰਾਨੀਜਨਕ ਹੈ। ਔਰ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।